ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਬਲਵਿੰਦਰ ਸਿੰਘ ਬਾਜਵਾ ਵੱਲੋਂ ਗੁਰਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਉਸ ਮਹਾਨ ਯੋਧੇ ਦੀਆਂ ਕੁਝ ਉਹਨਾਂ ਦੇ ਨਾਲ ਹਿਸਟਰੀ ਦੀਆਂ ਗੱਲਾਂ ਸਾਂਝੀਆਂ ਕਰਨ ਜਾ ਰਹੇ ਹਾਂ, ਜਿਸ ਦਾ ਕਿ ਜਨਮ ਪੰਜ ਮਈ ਸਤਾਰਾਂ ਸੌ ਤੇਈ ਈਸਵੀ ਨੂੰ ਅੰਮ੍ਰਿਤਸਰ ਦੇ ਜ਼ਿਲ੍ਹੇ ਵਿੱਚ ਪਿਤਾ ਭਗਵਾਨ ਸਿੰਘ ਜੀ ਦੇ ਘਰ ਹੋਇਆ, ਜਿਨ੍ਹਾਂ ਦਾ ਨਾਂ ਹੈ ਜੱਸਾ ਸਿੰਘ ਰਾਮਗੜ੍ਹੀਆ। ਸਿੱਖ ਕੌਮ ਦੇ ਉਹ ਮਹਾਨ ਜਰਨੈਲ ਜਿਨ੍ਹਾਂ ਨੇ ਦਿੱਲੀ ਦੇ ਉੱਤੇ ਜਾ ਕੇ ਕੇਸਰੀ ਨਿਸ਼ਾਨ ਚਲਾਇਆ ਸੀ। ਉਹਨਾਂ ਦਾ ਜਿਹੜਾ ਪਰਿਵਾਰ ਸੀ, ਸਾਰੇ ਹੀ ਉਹਨਾਂ ਦੇ ਦਾਦੇ ਪੜਦਾਦੇ ਬੜੇ ਲੰਮੇ ਸਮੇਂ ਤੋਂ ਗੁਰੂ ਘਰ ਜੀ ਦੇ ਨਾਲ ਜੁੜੇ ਹੋਏ ਸਨ। ਉਹਨਾਂ ਦੇ ਦਾਦਾ ਜੀ ਹਰਦਾਸ ਸਿੰਘ ਜੀ, ਜਿਨ੍ਹਾਂ ਨੇ ਕਿ ਜਦੋਂ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥੀਂ ਅੰਮ੍ਰਿਤਪਾਨ ਕਰਾਇਆ ਸੀ, ਸੌ ਸਿੰਘਾਂ ਦੇ ਵਿੱਚੋਂ ਇੱਕ ਜਿਹੜੇ ਉਹਨਾਂ ਦੇ ਦਾਦਾ ਜੀ ਵੀ ਸਨ। ਸੋ ਉਹਨਾਂ ਦੇ ਪਿਤਾ ਜਿਹੜੇ ਭਗਵਾਨ ਸਿੰਘ ਜੀ ਅਤੇ ਦਾਦਾ ਜਿਹੜੇ ਸੀ ਉਹਨਾਂ ਦੇ ਹਰਦਾਸ ਸਿੰਘ ਜੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਅੰਮ੍ਰਿਤਪਾਨ ਕੀਤਾ ਸੀ। ਉਹਨਾਂ ਨੇ ਉਸ ਸਮੇਂ ਦੇ ਵਿੱਚ ਬੜੀਆਂ ਹੀ ਜਿਹੜੀਆਂ ਜੰਗਾਂ ਦੇ ਵਿੱਚ ਹਿੱਸਾ ਲਿਆ, ਬੜੀਆਂ ਲੜਾਈਆਂ ਲੜੀਆਂ। ਅੰਮ੍ਰਿਤ ਛਕਣ ਤੋਂ ਬਾਅਦ ਉਹਨਾਂ ਦਾ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਉਹਨਾਂ ਦੀ ਜਿਹੜੀ ਸੇਵਾ ਲਾਈ ਗਈ ਸੀ ਕਿ ਉਹਨਾਂ ਸਮਿਆਂ ਦੇ ਵਿੱਚ ਹਥਿਆਰਾਂ ਦੀ ਬੜੀ ਲੋੜ ਹੁੰਦੀ ਸੀ, ਸੋ ਉਹ ਗੁਰੂ ਘਰ ਨੂੰ ਜਿਹੜੇ ਸਨ ਹਥਿਆਰ ਜਿਹੜੇ ਬਣਾ ਕੇ ਦਿੰਦੇ ਹੁੰਦੇ ਸਨ। ਇੱਥੋਂ ਤੱਕ ਕਿ ਜਿਹੜੀ ਭਾਈ ਬਚਿੱਤਰ ਸਿੰਘ ਜੀ ਨੇ ਨਾਗਣੀ ਜਿਹੜੀ ਵਰਤੀ ਸੀ, ਜਦੋਂ ਇੱਕ ਸ਼ਰਾਬੀ ਹਾਥੀ ਇੱਕ ਖੂਨੀ ਹਾਥੀ ਨੂੰ ਕਿਲ੍ਹੇ ਦੇ ਵਿੱਚ ਭੇਜਿਆ ਸੀ, ਉਹ ਵੀ ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦੇ ਜਿਹੜੇ ਦਾਦਾ ਜੀ ਸਨ ਹਰਦਾਸ ਸਿੰਘ ਹਰਦਾਸ ਸਿੰਘ ਜੀ, ਉਹਨਾਂ ਦੇ ਵੱਲੋਂ ਬੜੀ ਮਿਹਨਤ ਕਰਕੇ ਕਿੰਨੇ ਮਣ ਜਿਹੜਾ ਸੀ ਢਾਲ ਕੇ ਲੋਹਾ ਅਤੇ ਕਈ ਧਾਤਾਂ ਪਾ ਕੇ ਜਿਹੜੀ ਉਹ ਬਣਾਈ ਗਈ ਸੀ, ਜਿਸ ਨੇ ਕਿ ਉਸ ਖੂਨੀ ਹਾਥੀ ਦਾ ਜਿਹੜਾ ਜਿਹੜਾ ਸੀ ਮੂੰਹ ਦੂਸਰੇ ਪਾਸੇ ਕਰ ਦਿੱਤਾ ਸੀ। ਇਹਨਾਂ ਤਿੰਨ ਜਰਨੈਲਾਂ ਨੇ ਜਥੇਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਜੱਸਾ ਸਿੰਘ ਜੀ ਆਹਲੂਵਾਲੀਆ ਅਤੇ ਭਾਈ ਬਘੇਲ ਸਿੰਘ ਜੀ ਜਥੇਦਾਰ, ਇਹਨਾਂ ਤਿੰਨਾਂ ਨੇ ਹੀ ਜਿਹੜੀ ਉਦੋਂ ਦਿੱਲੀ ਫਤਿਹ ਕੀਤੀ ਸੀ। ਸੋ ਸਮੇਂ ਸਮੇਂ ਦੇ ਉੱਤੇ ਜਿਹੜੀ ਗੱਲ ਚੱਲਦੀ ਰਹਿੰਦੀ ਹੈ ਕਿ ਜਦੋਂ ਨਾਦਰ ਸ਼ਾਹ ਦਿੱਲੀ ਨੂੰ ਲੁੱਟ ਕੇ ਉੱਥੋਂ ਲੱਖਾਂ ਕਰੋੜਾਂ ਰੁਪਈਏ, ਕਰੋੜਾਂ ਦਾ ਸੋਨਾ, ਨਗਦੀ, ਹੀਰੇ, ਜਵਾਹਰ ਅਤੇ ਧੀਆਂ ਭੈਣਾਂ ਨੂੰ ਉੱਥੋਂ ਨਾਲ ਲੈ ਕੇ ਜਦੋਂ ਜਾ ਰਿਹਾ ਸੀ, ਤਾਂ ਇਹਨਾਂ ਨੂੰ ਵੀ ਜਦੋਂ ਇਹਨਾਂ ਨੇ ਜਥੇਦਾਰਾਂ ਨੇ ਜਦੋਂ ਡੱਕਿਆ ਸੀ ਤੇ ਡੱਕ ਕੇ ਇਹਨਾਂ ਦੇ ਕੋਲੋਂ ਸਾਰਾ ਸੋਨਾ ਅਤੇ ਧੀਆਂ ਭੈਣਾਂ ਜਿਹੜੀਆਂ ਸੀ ਉਹ ਖੋਹ ਕੇ ਉਹਨਾਂ ਦੇ ਕੋਲੋਂ ਉਹਨਾਂ ਦੇ ਪਰਿਵਾਰਾਂ ਦੇ ਜਿਹੜੇ ਉਹਨਾਂ ਨੇ ਹਵਾਲੇ ਕੀਤੀਆਂ ਸੀ। ਸੋ ਭਾਈ ਜਦੋਂ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੇ ਉੱਤੇ ਹਮਲਾ ਕੀਤਾ ਸੀ, ਉਸ ਸਮੇਂ ਵੀ ਉਹ ਉਹਨਾਂ ਨੇ ਉਸ ਦੇ ਵਿੱਚ ਬੜਾ ਇੱਕ ਵੱਡਾ ਸਾਥ ਦਿੱਤਾ ਸੀ ਅਤੇ ਆਪਣੀ ਜ਼ਿੰਮੇਵਾਰੀ ਇਹਨਾਂ ਦੇ ਜਿਹੜੇ ਬਜ਼ੁਰਗ ਸਨ ਉਹਨਾਂ ਨੇ ਵੀ ਨਿਭਾਈ ਸੀ। ਸੋ ਬੰਦਾ ਸਿੰਘ ਬਹਾਦਰ ਦੀ ਜਦੋਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ, ਸੋ ਉਹਨਾਂ ਸਮਿਆਂ ਤੋਂ ਬਾਅਦ ਜਿਹੜਾ ਸਿੱਖ ਕੌਮ ਦੇ ਉੱਤੇ ਜਿਹੜਾ ਸਮਾਂ ਇੱਕ ਬੜਾ ਭਿਆਨਕ ਸੀ। ਜ਼ਕਰੀਆ ਖਾਂ ਦੇ ਵੱਲੋਂ ਉਹਨਾਂ ਦੇ ਵੱਲੋਂ ਸਿੱਖ ਸਿਰਾਂ ਦੇ ਮੁੱਲ ਵੀ ਪਾਏ ਗਏ ਸਨ। ਜ਼ਕਰੀਆ ਖਾਂ ਜੋ ਕਿ ਕਿਸੇ ਸਮੇਂ ਦੇ ਵਿੱਚ ਜਦੋਂ ਹੋ ਗਿਆ ਸੀ, ਸੋ ਉਹਨਾਂ ਨੇ ਉਦੋਂ ਕਿਹਾ ਸੀ ਕਿ ਮੈਂ ਨਾਦਰ ਸ਼ਾਹ ਕੋਲੋਂ ਡਰਦਿਆਂ ਕਿ ਉਹਨਾਂ ਨੇ ਮੈਨੂੰ ਬੜੇ ਛੇਤੀ ਉਹਨਾਂ ਨੇ ਸਭ ਕੁਝ ਉਸ ਕੋਲ ਖੋਹ ਲੈਣਾ ਹੈ। ਉਹਨਾਂ ਨੇ ਉਸ ਸਮੇਂ ਆ ਕੇ ਦਲ ਖਾਲਸਾ ਦੇ ਨਾਲ ਵੀ ਗੱਲਬਾਤ ਕੀਤੀ ਸੀ ਅਤੇ ਉਹਨਾਂ ਨੇ ਕਈ ਵਾਅਦੇ ਕੀਤੇ ਸਨ, ਜਿਹੜੇ ਕਿ ਉਹ ਸਾਰੇ ਵਾਅਦਿਆਂ ਤੋਂ ਬਾਅਦ ਦੇ ਵਿੱਚ ਮੁੱਕਰ ਗਏ ਸਨ ਅਤੇ ਸਿੱਖਾਂ ਦੇ ਜਿਹੜੇ ਸਿਰਾਂ ਦੇ ਜਿਹੜੇ ਉਹਨੇ ਜ਼ਕਰੀਆ ਖਾਨ ਨੇ ਜਿਹੜੇ ਬਹੁਤ ਮੁੱਲ ਪਾਏ ਸਨ ਅਤੇ ਸਿੱਖਾਂ ਨੂੰ ਬਹੁਤ ਹੀ ਉਹਨਾਂ ਨੇ ਸ਼ਹੀਦ ਕੀਤਾ ਸੀ। ਪਰ ਬਾਅਦ ਦੇ ਵਿੱਚ ਸਿੰਘਾਂ ਨੇ ਉਸ ਦਾ ਬੜਿਆ ਹੀ ਵਿਉਂਤ ਬਣਾ ਕੇ ਅੜੇ ਬੜੇ ਤਰੀਕੇ ਦੇ ਨਾਲ ਜਿਹੜਾ ਉਹਨਾਂ ਨੇ ਬਦਲਾ ਲਿਆ ਸੀ। ਸੋ ਜੱਸਾ ਸਿੰਘ ਰਾਮਗੜ੍ਹੀਆ ਦਾ ਸਾਡੀ ਸਿੱਖ ਕੌਮ ਦੇ ਵਿੱਚ ਇੱਕ ਵੱਡੇ ਜਥੇਦਾਰਾਂ ਦੇ ਵਿੱਚ ਨਾਂ ਹੈ। ਜਦੋਂ ਕਿ ਆਪਾਂ ਨੂੰ ਪਤਾ ਹੈ ਕਿ ਜਦੋਂ ਸਿੰਘਾਂ ਨੇ ਸਰਹੰਦ ਦੇ ਉੱਤੇ ਹਮਲਾ ਕੀਤਾ ਸੀ, ਸਾਰੀਆਂ ਮਿਸਲਾਂ ਨੇ ਰਲ ਕੇ ਉਹਨਾਂ ਦੇ ਵਿੱਚੋਂ ਕਈਆਂ ਨੇ ਉੱਥੇ ਆਪਣੀ ਆਪਣੀ ਜਗ੍ਹਾ ਲੈ ਲਈ ਸੀ, ਪਰ ਜੱਸਾ ਸਿੰਘ ਰਾਮਗੜ੍ਹੀਆ ਸੀ, ਇਹਨਾਂ ਨੇ ਉਸ ਸਮੇਂ ਆ ਕੇ ਰਿਆੜਕੀ ਦੇ ਇਲਾਕੇ ਦੇ ਵਿੱਚ ਆ ਕੇ ਜਿਹੜਾ ਸੀ ਇਹਨਾਂ ਨੇ ਆਪਣਾ ਉੱਥੇ ਹੀ ਜਿਹੜਾ ਸੀ ਇਹ ਅੱਡਾ ਬਣਾ ਲਿਆ ਸੀ ਕਿ ਉਸ ਇਲਾਕੇ ਦੇ ਜਿੰਨੇ ਵੀ ਲਾਗੇ ਚਾਗੇ ਦੂਰ ਤੱਕ ਜਿਹੜੇ ਪਹਾੜੀ ਰਾਜੇ ਸਨ, ਉਹਨਾਂ ਦੇ ਉੱਤੇ ਆਪਣੀ ਇਹਨਾਂ ਨੇ ਇੰਨੀ ਚੜ੍ਹਤ ਬਣਾਈ ਕਿ ਉਹਨਾਂ ਦੇ ਹਰ ਸਾਲ ਉਹਨਾਂ ਦੇ ਕੋਲੋਂ ਇੱਕ ਟੈਕਸ ਵਸੂਲਦੇ ਸਨ ਤੇ ਜਦੋਂ ਉਹਨਾਂ ਦੇ ਉੱਤੇ ਕੋਈ ਹਮਲਾ ਹੁੰਦਾ ਸੀ ਤੇ ਆਪਣੇ ਫੌਜੀਆਂ ਦੇ ਨਾਲ, ਆਪਣੇ ਫੌਜੀ ਜਰਨੈਲਾਂ ਦੇ ਨਾਲ ਉਹਨਾਂ ਦੀ ਇਹ ਸਪੋਰਟ ਕਰਦੇ ਸਨ। ਸੋ ਸਾਰੇ ਹੀ ਇਲਾਕੇ ਨੂੰ ਇਹਨਾਂ ਦੂਰ ਦਰੇਡੇ ਤੱਕ ਇਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਇਹਨਾਂ ਨੇ ਉਸ ਇਲਾਕੇ ਦੇ ਵਿੱਚ ਆਪਣੀ ਪੂਰੀ ਸੀ ਇਹਨਾਂ ਨੇ ਚੜ੍ਹਦੀ ਕਲਾ ਦੇ ਨਾਲ ਜੱਸਾ ਸਿੰਘ ਰਾਮਗੜ੍ਹੀਆ ਨੇ ਧਾਕ ਬਣਾਈ ਹੋਈ ਸੀ। ਸੋ ਹੀ ਹਰਗੋਬਿੰਦਪੁਰ ਸਾਹਿਬ ਦੇ ਇਲਾਕੇ ਦੇ ਵਿੱਚ ਹੀ ਇਹਨਾਂ ਨੇ ਜਿਹੜਾ ਆ ਕੇ ਆਪਣਾ ਜਿਹੜਾ ਮੇਨ ਇੱਕ ਆਪਣੀ ਜਿਹੜੀ ਰਾਜਧਾਨੀ ਇਹਨਾਂ ਨੇ ਬਣਾਈ ਸੀ। ਇਹਨਾਂ ਦੇ ਪਿਤਾ ਜਦੋਂ ਨਾਦਰ ਸ਼ਾਹ ਦੇ ਨਾਲ ਜਦੋਂ ਜੰਗ ਹੋਈ ਸੀ, ਸੋ ਭਗਵਾਨ ਸਿੰਘ ਵੀ ਜਿਹੜੇ ਸਨ ਉਸ ਲੜਾਈ ਦੇ ਵਿੱਚ ਸ਼ਹੀਦ ਹੋਏ ਸਨ। ਜਦੋਂ ਅਸੀਂ ਦਿੱਲੀ ਫਤਿਹ ਦੀ ਗੱਲ ਕਰਦੇ ਹਾਂ, ਤੀਹ ਹਜ਼ਾਰ ਦੀ ਫੌਜ ਲੈ ਕੇ ਜਦੋਂ ਬਘੇਲ ਸਿੰਘ ਅਤੇ ਉਹਨਾਂ ਦੇ ਨਾਲ ਜੱਸਾ ਸਿੰਘ ਰਾਮਗੜ੍ਹੀਆ ਅਤੇ ਜੱਸਾ ਸਿੰਘ ਆਹਲੂਵਾਲੀਆ, ਇਹਨਾਂ ਸਾਰਿਆਂ ਨੇ ਜਦੋਂ ਉਹਨਾਂ ਦਾ ਸਾਥ ਦਿੱਤਾ ਸੀ ਤੇ ਉਦੋਂ ਇਹਨਾਂ ਨੇ ਜਾ ਕੇ ਉੱਥੋਂ ਜਦੋਂ ਦਿੱਲੀ ਫਤਿਹ ਕੀਤੀ ਸੀ, ਦਿੱਲੀ ਫਤਿਹ ਕਰਨ ਤੋਂ ਬਾਅਦ ਜਦੋਂ ਜੱਸਾ ਸਿੰਘ ਰਾਮਗੜ੍ਹੀਆ ਨੇ ਉੱਥੇ ਤਖਤ ਦੇਖਿਆ ਸੀ ਇੱਕ, ਜਿਹੜੇ ਤਖਤ ਦੇ ਉੱਤੇ ਬੈਠ ਕੇ ਜਹਾਂਗੀਰ ਨੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਾਇਆ ਸੀ ਅਤੇ ਉਸੇ ਤਖਤ ਦੇ ਉੱਤੇ ਔਰੰਗਜ਼ੇਬ ਨੇ ਜਿਹੜੇ ਆਪਣੇ ਫਤਵੇ ਸੁਣਾਏ ਸੀ।
ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਦੇ ਅਤੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੋਈ ਸੀ। ਜਦੋਂ ਇਹਨਾਂ ਨੇ ਉਹ ਤਖਤ ਦੇਖਿਆ ਸੀ ਜੱਸਾ ਸਿੰਘ ਰਾਮਗੜ੍ਹੀਆ ਨੇ, ਇਹਨਾਂ ਨੇ ਉਹ ਤਖਤ ਜਿਹੜਾ ਸੀ ਉੱਥੋਂ ਪੁੱਟ ਕੇ ਲਿਆ ਕੇ ਤੋਪਾਂ ਦੇ ਨਾਲ ਘੋੜਿਆਂ ਦੇ ਉੱਤੇ ਗੱਡਿਆਂ ਦੇ ਉੱਤੇ ਲਿਆ ਕੇ ਉਹਨੂੰ ਅੰਮ੍ਰਿਤਸਰ ਦੇ ਵਿੱਚ ਲਿਆ ਕੇ, ਜਿੱਥੇ ਅੱਜ ਕੱਲ੍ਹ ਰਾਮਗੜ੍ਹੀਆ ਬੁੰਗਾ, ਉੱਥੇ ਲਿਆ ਕੇ ਉਹਨਾਂ ਨੇ ਗੁਰੂ ਮਹਾਰਾਜ ਦੇ ਕੋਲ ਭੇਟ ਕੀਤਾ ਸੀ ਕਿ ਬੜੇ ਸਮੇਂ ਤੋਂ ਬਾਅਦ, ਸਮਾਂ ਜ਼ਰੂਰ ਲੱਗਿਆ, ਪਰ ਸਿੱਖਾਂ ਨੇ ਸਿੰਘਾਂ ਨੇ ਉਸ ਮਹਾਨ ਜਰਨੈਲ ਨੇ, ਉਸ ਮਹਾਨ ਯੋਧੇ ਨੇ, ਜੱਸਾ ਸਿੰਘ ਰਾਮਗੜ੍ਹੀਆ ਨੇ ਉਸ ਤਖਤ ਨੂੰ ਵੀ ਜਿਹੜਾ ਸੀ ਰੋਲਦਿਆਂ ਰੋਲਦਿਆਂ ਸੜਕਾਂ ਤੋਂ ਉੱਥੇ ਲਿਆ ਕੇ ਤੇ ਉੱਥੋਂ ਹੋਰ ਵੀ ਜਿਹੜਾ ਕਾਫੀ ਜਿਹੜਾ ਸੰਬੰਧਿਤ ਸਮਾਨ ਸੀ ਉੱਥੇ ਲਿਆ ਕੇ ਉਹਨਾਂ ਨੇ ਭੇਟ ਕੀਤਾ ਸੀ। ਸੋ ਜੱਸਾ ਸਿੰਘ ਰਾਮਗੜ੍ਹੀਆ ਇਹਨਾਂ ਦਾ ਜਿਹੜਾ ਅੱਜ ਇੱਕ ਵਿਸ਼ੇਸ਼ ਥਾਂ ਹੈ। ਉਹਨਾਂ ਸਮਿਆਂ ਦੇ ਵਿੱਚ ਜਦੋਂ ਕੋਈ ਫੈਕਟਰੀਆਂ ਵੀ ਨਹੀਂ ਸੀ ਹੁੰਦੀਆਂ, ਕੋਈ ਹਥਿਆਰ ਬਣਾਉਣ ਵਾਲੀਆਂ ਨਹੀਂ ਸੀ ਹੁੰਦੀਆਂ, ਸੋ ਇਹਨਾਂ ਦੇ ਜਿਹੜੇ ਦਾਦੇ ਸੀ, ਇਹਨਾਂ ਦੇ ਪਿਤਾ ਸਨ, ਉਹ ਉਦੋਂ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਦੇ ਲਈ ਹਥਿਆਰ ਬਣਾਉਂਦੇ ਰਹੇ ਹਨ। ਸੋ ਅੱਜ ਅਸੀਂ ਉਸ ਮਹਾਨ ਯੋਧੇ ਨੂੰ ਜਿਹੜਾ ਸੀ ਲੱਖ ਲੱਖ ਪ੍ਰਣਾਮ ਕਰਦੇ ਹਾਂ ਅਤੇ ਲੰਮਾ ਸਮਾਂ ਲੜਾਈਆਂ ਲੜਨ ਤੋਂ ਬਾਅਦ ਜਦੋਂ ਸਿੱਖਾਂ ਦੇ ਵਿੱਚ ਆਪਸੀ ਫੁੱਟ ਵੀ ਜਿਹੜੀ ਸਮੇਂ ਤੋਂ ਬਾਅਦ ਜਦੋਂ ਪੈ ਜਾਂਦੀ ਹੈ, ਕੋਈ ਲਗਭਗ ਆਪਸ ਦੇ ਵਿੱਚ ਜਦੋਂ ਇੱਕ ਵਾਰੀ ਫਿਰ ਮਿਸਲਾਂ ਦੀ ਫੁੱਟ ਪਈ, ਉਦੋਂ ਤੱਕ ਇਹ ਜਰਨੈਲ ਜਿਹੜਾ ਸੀ ਅੱਸੀ ਸਾਲ ਦੀ ਉਮਰ ਦੇ ਵਿੱਚ ਪਹੁੰਚ ਚੁੱਕੇ ਸਨ ਅਤੇ ਉਸੇ ਹੀ ਜਗ੍ਹਾ ਦੇ ਵਿੱਚ ਜਿਸ ਜਗ੍ਹਾ ਦੇ ਉੱਤੇ ਆ ਕੇ ਇਹਨਾਂ ਨੇ ਆਪਣਾ ਟਿਕਾਣਾ ਲਾਇਆ ਸੀ ਗੁਰਦਾਸਪੁਰ ਦੀ ਧਰਤੀ ਦੇ ਵਿੱਚ ਸ੍ਰੀ ਹਰਗੋਬਿੰਦ ਸਾਹਿਬ, ਉੱਥੇ ਹੀ ਹਰਗੋਬਿੰਦਪੁਰਾ, ਉੱਥੇ ਜਾ ਕੇ ਫਿਰ ਅਖੀਰਲੀ ਉਮਰ ਜਿਹੜੀ ਇਹਨਾਂ ਨੇ ਉੱਥੇ ਹੀ ਬਤੀਤ ਕੀਤੀ ਸੀ ਅਤੇ ਅਠਾਰਾਂ ਸੌ ਤਿੰਨ ਈਸਵੀ ਦੇ ਵਿੱਚ ਲਗਭਗ ਅੱਸੀ ਸਾਲਾਂ ਦੀ ਉਮਰ ਦੇ ਵਿੱਚ ਜੱਸਾ ਸਿੰਘ ਰਾਮਗੜ੍ਹੀਆ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਜਾ ਨਵਾਜੇ ਸਨ। ਸੋ ਅੱਜ ਅਸੀਂ ਜੱਸਾ ਸਿੰਘ ਰਾਮਗੜ੍ਹੀਆ ਉਹਨਾਂ ਨੂੰ ਅਸੀਂ ਲੱਖ ਲੱਖ ਪ੍ਰਣਾਮ ਕਰਦੇ ਹਾਂ ਅਤੇ ਉਹਨਾਂ ਦੇ ਅੱਜ ਇਸ ਜਨਮ ਦਿਨ ਦੇ ਉੱਤੇ ਅਸੀਂ ਸਾਰੀਆਂ ਹੀ ਸੰਗਤਾਂ ਨੂੰ, ਸਾਰੀ ਸਿੱਖ ਕੌਮ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ। ਇਸੇ ਸਬੰਧ ਦੇ ਵਿੱਚ ਸਾਰੇ ਹੀ ਗੁਰੂ ਘਰਾਂ ਦੇ ਵਿੱਚ ਪ੍ਰੋਗਰਾਮ ਕੀਤੇ ਜਾਂਦੇ ਹਨ ਅਤੇ ਉਹਨਾਂ ਦਾ ਇਤਿਹਾਸ ਦੇ ਬਾਰੇ ਦੱਸਿਆ ਜਾਂਦਾ ਹੈ ਕਿ ਕਿੱਦਾਂ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਇੰਨੀਆਂ ਇੰਨੀਆਂ ਵੱਡੀਆਂ ਜੰਗਾਂ ਜਿੱਤੀਆਂ, ਜੰਗਲਾਂ 'ਚ ਰਹਿ ਕੇ ਮੁਸ਼ਕਲ ਗੁਜ਼ਾਰਾ ਵੀ ਕਰਦੇ ਰਹੇ ਜਦੋਂ ਸਮਾਂ ਸਿੰਘਾਂ ਦੇ ਉੱਤੇ ਭਿਆਨਕ ਆਇਆ ਸੀ ਅਤੇ ਫਿਰ ਵੀ ਉਹ ਚੜ੍ਹਦੀ ਕਲਾ ਦੇ ਵਿੱਚ ਰਹੇ ਅਤੇ ਉਹਨਾਂ ਦੇ ਪਰਿਵਾਰ ਨੇ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਵੀ ਜੰਗਾਂ ਦੇ ਵਿੱਚ ਹਿੱਸਾ ਲਿਆ, ਉਹਨਾਂ ਕੋਲੋਂ ਅੰਮ੍ਰਿਤ ਪਾਨ ਕੀਤਾ। ਬਾਅਦ 'ਚ ਬੰਦਾ ਸਿੰਘ ਬਹਾਦਰ ਦੇ ਨਾਲ ਵੀ ਲੜਾਈਆਂ ਲੜਦੇ ਰਹੇ, ਸਰਹੰਦ ਤੱਕ ਜਾਂਦੇ ਰਹੇ। ਵਜ਼ੀਰ ਖਾਂ ਦੇ ਉਹਨਾਂ ਦੇ ਨਾਲ ਵੀ ਲੜਾਈਆਂ ਲੜਦੇ ਰਹੇ, ਜ਼ਕਰੀਆ ਖਾਂ ਦੇ ਨਾਲ ਵੀ ਲੜਦੇ ਰਹੇ। ਸੋ ਇੱਕ ਬੜੀ ਵੱਡੀ ਦੇਣ ਹੈ ਸੋ ਇਸ ਜੱਸਾ ਸਿੰਘ ਰਾਮਗੜ੍ਹੀਆ ਅਤੇ ਉਹਨਾਂ ਦੇ ਪਰਿਵਾਰ ਦੀ ਅਤੇ ਉਹਨਾਂ ਦੀ ਕੌਮ ਦੀ। ਅੱਜ ਅਸੀਂ ਉਹਨਾਂ ਨੂੰ ਲੱਖ ਲੱਖ ਪ੍ਰਣਾਮ ਕਰਦੇ ਹਾਂ ਕਿ ਇਹ ਜ਼ਰੂਰ ਇਹੋ ਜਿਹੇ ਜਿਹੜੇ ਦਿਨ ਸਾਨੂੰ ਮਨਾਉਣੇ ਚਾਹੀਦੇ ਹਨ। ਸੋ ਗਿਆਰਾਂ ਮਈ ਦਿਨ ਐਤਵਾਰ ਨੂੰ ਜਿੱਥੇ ਸਾਰੀ ਦੁਨੀਆ ਦੇ ਵਿੱਚ ਹੀ ਇਹ ਜਿਹੜਾ ਦਿਨ ਮਨਾਇਆ ਜਾਂਦਾ ਹੈ, ਸੋ ਇਸੇ ਤਰ੍ਹਾਂ ਹੀ ਇਹ ਜਿਹੜਾ ਇੱਥੇ ਨਿਊਯਾਰਕ ਦੇ ਵਿੱਚ ਵੀ ਗੁਰਦੁਆਰਾ ਗਿਆਨਸਰ ਸਾਹਿਬ, ਗੁਰਦੁਆਰਾ ਗਿਆਨਸਰ ਸਾਹਿਬ ਜੋ ਕਿ ਕੁਈਨਸ ਦੇ ਵਿੱਚ ਹੈ, ਰਾਮਗੜ੍ਹੀਆ ਸੁਸਾਇਟੀ ਵੱਲੋਂ ਸਾਰੇ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਉਸ ਦਿਨ ਜੱਸਾ ਸਿੰਘ ਰਾਮਗੜ੍ਹੀਆ ਦੇ ਇਸ ਜਨਮ ਦਿਨ ਦੇ ਉੱਤੇ ਨੌ ਤਰੀਕ ਨੂੰ ਅਖੰਡ ਪਾਠ ਸਾਹਿਬ ਰੱਖੇ ਜਾਣਗੇ, ਗਿਆਰਾਂ ਨੂੰ ਭੋਗ ਪੈਣਗੇ। ਉਸ ਤੋਂ ਬਾਅਦ ਕਥਾਵਾਚਕ, ਢਾਡੀਆਂ ਦੀਆਂ ਵਾਰਾਂ ਅਤੇ ਸੰਗਤਾਂ ਦੇ ਲਈ ਉੱਥੇ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਲੰਗਰ ਅਟੁੱਟ ਵਰਤੇਗਾ ਅਤੇ ਦੂਰੋਂ ਦਰੇਰੋਂ ਚੜ੍ਹ ਕੇ ਸੰਗਤਾਂ ਜਿਹੜੀਆਂ ਹਨ ਜੱਸਾ ਸਿੰਘ ਰਾਮਗੜ੍ਹੀਏ ਦੇ ਆ ਕੇ ਨਤਮਸਤਕ ਹੋਣਗੀਆਂ ਗੁਰੂ ਘਰ ਦੇ ਵਿੱਚ ਅਤੇ ਉਹਨਾਂ ਦੇ ਜੀਵਨ ਦੇ ਬਾਰੇ ਜਿਹੜੇ ਕਥਾਵਾਚਕ ਹਨ ਅਤੇ ਜਿਹੜੇ ਸਾਡੇ ਕਥਾਵਾਚਕ ਢਾਡੀ ਜਥੇ ਅਤੇ ਜਿਹੜੇ ਕੀਰਤਨ ਜਥੇ ਹਨ ਉਹ ਆ ਕੇ ਸਾਰੇ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਉਸ ਘਰ ਗੁਰੂ ਘਰ ਦੇ ਵਿੱਚ ਵੀ ਪਹੁੰਚ ਕੇ ਉਸ ਦਿਨ ਉਸ ਤੇ ਉਹਨਾਂ ਦੇ ਜੀਵਨ ਦੇ ਬਾਰੇ ਚਾਨਣਾ ਪਾਉਣਗੇ ਅਤੇ ਤੁਸੀਂ ਵੀ ਇਸ ਦੇ ਵਿੱਚ ਜ਼ਰੂਰ ਪਹੁੰਚੋ। ਸੋ ਅਸੀਂ ਉਹ ਸਾਰਾ ਹੀ ਜਿਹੜਾ ਪ੍ਰੋਗਰਾਮ ਹੈ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਸੋ ਬੜੀ ਛੇਤੀ ਫਿਰ ਮਿਲਦੇ ਹਾਂ। ਇੱਕ ਵਾਰੀ ਲੱਖ ਲੱਖ ਪ੍ਰਣਾਮ ਉਸ ਸਾਡੇ ਕੌਮ ਦੇ ਮਹਾਨ ਜਰਨੈਲ ਜੱਸਾ ਸਿੰਘ ਰਾਮਗੜ੍ਹੀਆ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।